ਸੋ ਅੱਜ ਇੱਕ ਹਫ਼ਤਾ ਹੋਣ ਦੇ ਬਾਵਜੂਦ ਵੀ ਪਿੰਡ ਦੇ ਵਿੱਚ ਆਪਾਂ ਆਏ ਹਾਂ, ਜੋ ਕਿ ਦਰਿਆ ਦੇ ਲਾਗੇ ਲੱਗਦੇ ਹੋਏ ਪਿੰਡ, ਪਾਕਿਸਤਾਨ ਦੇ ਬਾਰਡਰ ਦੇ ਲਾਗੇ। ਔਰ ਕੁਝ ਲੋਕੀ ਆਪਾਂ ਦੇਖਦੇ ਪਏ ਹਾਂ, ਇੱਥੇ ਸਾਡੇ ਬਜ਼ੁਰਗ ਬੈਠੇ ਹੋਏ ਆ ਔਰ ਉਹਨਾਂ ਨੂੰ ਪੁੱਛਾਂਗੇ ਕਿ ਕਿਵੇਂ ਦੀ ਸਥਿਤੀ ਰਹੀ ਅੱਜ ਦੇ ਦਿਨ ਵਿੱਚ। ਕੀ ਨਾਮ ਸਰ ਤੁਹਾਡਾ?
ਸੰਤਾ ਸਿੰਘ ਜੀ।
ਸੋ ਸੰਤਾ ਸਿੰਘ ਜੀ ਸਾਡੇ ਨਾਲ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ।
ਹਾਂਜੀ।
ਸਰ, ਕਿਵੇਂ ਦੇ ਹਾਲਾਤ ਨੇ ਇੱਥੇ ਤੁਹਾਡੇ ਕੋਈ?
ਇੱਥੇ ਜੀ ਬਹੁਤ ਮਾੜੇ ਹਾਲਾਤ ਨੇ। ਹਾਂਜੀ। ਪਹਿਲਾ ਨੰਬਰ ਤਾਂ ਤੁਹਾਡਾ ਅਸੀਂ ਬਹੁਤ ਮਸੀਹ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਲੰਗਰ ਪਹੁੰਚਾਇਆ ਸੰਗਤ ਵਾਸਤੇ, ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ। ਪਹਿਲਾ ਨੰਬਰ ਤਾਂ ਸਾਡੀਆਂ ਸਰਕਾਰਾਂ ਦਾ ਵੀ ਧੰਨਵਾਦ ਹੈ, ਜਿਹੜੀਆਂ ਸਰਕਾਰਾਂ ਇੱਥੇ ਕਿਸੇ ਦਾ ਪਤਾ ਹੀ ਨਹੀਂ ਲੈਂਦੀਆਂ। ਅਸੀਂ ਬਹੁਤ
ਸਰ, ਕੋਈ ਵੀ ਨਹੀਂ ਆਇਆ ਤੁਹਾਡੇ ਕੋਲ, ਕੋਈ ਐਮਐਲਏ, ਕੋਈ ਐਮਪੀ?
ਐਮਐਲਏ ਨੇ ਕੀ ਆਉਣਾ ਸਰ, ਐਮਐਲਏ ਤਾਂ ਕੁਰਸੀ ਲੈ ਕੇ ਬੈਠ ਗਏ ਨੇ, ਸੌਂ ਗਏ ਨੇ ਅਰਮਾਨ ਨਾਲ, ਕੋਈ ਟੈਨਸ਼ਨ ਨਹੀਂ। ਜਦੋਂ 5 ਸਾਲ ਆਉਣਗੇ, ਉਦੋਂ ਬਾਅਦ ਫਿਰ ਰੌਲਾ ਪੈ ਜਾਏਗਾ। ਇਹੀ ਤਾਂ ਚੱਕਰ ਹੈ ਐਮਐਲਏ ਦਾ। ਪਰ ਗੱਲ ਵੱਡੀ ਇਹੀ ਹੈ ਵੀ ਜਦੋਂ ਵੀ ਮਾੜੀ ਘਟਨਾ ਦੇ ਵਿੱਚ ਜਾਂ ਕੋਈ ਪਾਣੀ ਦਾ ਮਾਹੌਲ ਜਾਂ ਜੰਗ ਦਾ ਮਾਹੌਲ ਬਣਦਾ, ਇੱਥੇ ਸਾਡੇ ਤੀਕਰ ਕੋਈ ਨਹੀਂ ਪਹੁੰਚਦਾ। ਸਾਨੂੰ ਆਪੋ ਆਪਦੀਆਂ ਭਾਜੜਾਂ ਪਈਆਂ। ਹੁਣ ਜਿਵੇਂ ਪਾਣੀ ਦਾ ਬਣ ਗਿਆ, ਹੜ੍ਹ ਦਾ, ਸਾਡੀਆਂ ਫਸਲਾਂ ਵੀ ਗੁੱਲ ਹੋ ਗਈਆਂ ਨੇ ਬਹੁਤ ਜ਼ਿਆਦਾ। ਪਹਿਲਾ ਨੰਬਰ ਤਾਂ 100% ਗੁੱਲ ਹੋ ਗਈਆਂ ਨੇ।
ਸਰ, ਇਹ ਪਹਿਲੀ ਵਾਰੀ ਹੋਇਆ ਇੱਥੇ ਕਿ ਹਰ ਸਾਲ ਹੀ ਐਵੇਂ?
ਨਹੀਂ, ਕੋਈ ਸਾਲ ਲੰਘ ਜਾਂਦਾ, ਪਰ ਇੱਕ ਤੋਂ ਦੂਜੇ ਸਾਲ ਤੇ ਹੁੰਦਾ ਹੀ ਰਹਿੰਦਾ ਜੀ।
ਤੁਹਾਨੂੰ ਕਾਫੀ ਨੁਕਸਾਨ ਦੇਖਣਾ ਪੈਂਦਾ।
ਸਾਨੂੰ ਤਾਂ ਜੀ ਨੁਕਸਾਨ ਕਾਹਦਾ, ਸਾਨੂੰ ਤਾਂ ਜੰਗ ਲੜਨੀ ਪੈਂਦੀ ਹੈ ਪੂਰੀ।
ਕੁਛ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਤੁਸੀਂ?
ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਹੜਾ ਆਈ ਜਾਂਦੇ ਨੇ। ਸਾਨੂੰ ਤਾਂ ਪਤਾ ਹੀ ਉਸ ਚੀਜ਼ ਦਾ, ਕੋਈ ਨਹੀਂ ਪਤਾ ਲੈ ਰਿਹਾ ਸਾਡੀ, ਕੋਈ ਨਹੀਂ ਸਾਰ ਲੈ ਰਿਹਾ। ਵੇਖੋ, ਰਾਸ਼ਨ ਵਾਲੇ ਆ ਰਹੇ ਨੇ, ਕੋਈ ਥੋੜ੍ਹਾ ਰਾਸ਼ਨ ਦੇ ਰਿਹਾ, ਕੋਈ ਜ਼ਿਆਦਾ ਰਾਸ਼ਨ ਦੇ ਰਿਹਾ ਹੈ, ਕੋਈ ਮਸੀਹ ਭਾਈਚਾਰਾ ਆ ਰਿਹਾ ਹੈ। ਚਲੋ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਦਿੱਤੀ ਜਾਂਦੇ ਨੇ, ਲੋਕ ਖਾਧੀ ਜਾਂਦੇ ਨੇ। ਬਾਕੀ ਗੱਲ ਇਹ ਬਾਤ ਸਰਕਾਰਾਂ ਦੀ, ਸਰਕਾਰਾਂ ਨੇ ਨਹੀਂ ਪਤਾ ਲੈਣਾ ਕਿਸੇ ਦਾ।
ਅੱਛਾ, ਅੱਛਾ, ਤਾਂ ਸਾਰਾ ਬੜਾ ਅਫਸੋਸ ਹੈ ਤੁਹਾਨੂੰ, ਹੈ ਨਾ, ਇਸ ਗੱਲ ਤੇ?
ਅਫਸੋਸ
ਤੁਸੀਂ ਗਲਤ ਸਰਕਾਰ ਚੁਣ ਲਈ ਹੈ।
ਅਸੀਂ ਪਹਿਲਾ ਨੰਬਰ ਤਾਂ ਅਸੀਂ ਲੈ ਲੈ ਕੇ ਆੜ੍ਹਤੀਆਂ ਕੋਲੋਂ 30, 40, 40 ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਕੀਤੀ ਬੈਠੇ ਹਾਂ। ਤੇ ਸਾਡੀ ਤਕਰੀਬਨ 80 ਤੋਂ 90 ਹਜ਼ਾਰ ਤੀਕਰ ਫਸਲ ਹੁੰਦੀ ਹੈ ਤੇ ਜਿਹੜੀ ਸਾਡੀ ਫਸਲ ਤਬਾਹ ਹੋ ਗਈ। ਹੁਣ ਅਸੀਂ ਦੱਸੋ ਕਿਹਦੇ ਕੋਲੋਂ ਮੰਗ ਰੱਖਾਂਗੇ? ਸਾਨੂੰ ਇਹ ਤਾਂ ਹੈ ਨਹੀਂ ਆਸ ਵੀ ਸਾਨੂੰ ਸਰਕਾਰਾਂ ਦੇ ਦੇਣਗੀਆਂ, ਸਾਨੂੰ ਕੋਈ 90 ਹਜ਼ਾਰ ਜਾਂ ਲੱਖ ਰੁਪਈਆ ਗ੍ਰਾਂਟ ਦੇਵੇ ਸਰਕਾਰ, ਮੁਆਵਜ਼ਾ ਦੇਵੇ ਸਾਨੂੰ।
ਭਗਵੰਤ ਮਾਨ ਤਾਂ ਕਹਿੰਦਾ ਕਿ ਮੈਂ ਇੱਕ ਮੁਰਗੀ ਦਾ ਵੀ ਪੈਸਾ ਵਾਪਸ ਕਰਾਂਗਾ।
ਉਹ ਜੀ ਮਰੇ ਦਾ ਹੀ ਕਰੇਗਾ, ਜੀਂਦੇ ਦਾ ਨਹੀਂ ਕਰ ਸਕਦਾ। ਅਸੀਂ ਤਾਂ ਜਿਉਂਦੇ ਬੈਠੇ, ਸਾਨੂੰ ਕੀ ਕਰੇਗਾ? ਕੁਛ ਵੀ ਨਹੀਂ ਦੇ ਰਿਹਾ। ਜੇ ਐਡਾ ਭਗਵੰਤ ਮਾਨ ਹੁੰਦਾ ਤੇ ਇੱਥੇ ਆਇਆ ਹੈ ਸਾਡੀ ਰਾਜੋਕੀ ਗੱਟੀ ਟੈਂਡੀ ਅਨਾਊਂਸ ਕਰ ਦਿੰਦਾ ਵੀ ਮੈਂ 90,000 ਰੁਪਈਆ ਸਰ ਦਿਆਂਗਾ ਜ਼ਿਮੀਂਦਾਰਾਂ ਨੂੰ। ਕੁਛ ਵੀ ਨਹੀਂ ਕੀਤਾ ਜੀ।
ਚਲੋ ਜੀ, ਲੋਕਾਂ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਵਾ ਔਰ ਸਾਡੀ ਵੀ ਪ੍ਰਸ਼ਾਸਨ ਅੱਗੇ ਇਹੀ ਮੰਗ ਆ ਕਿ ਜਿੰਨਾ ਜਲਦੀ ਹੋ ਸਕੇ ਇਹਨਾਂ ਗਰੀਬ ਲੋਕਾਂ ਦੀ ਸੁਧੀ ਲਈ ਜਾਵੇ, ਤਾਂ ਜੋ ਕੋਈ ਮਸਲੇ ਇਹਨਾਂ ਦੇ ਸਾਰੇ ਹੱਲ ਕੀਤੇ ਜਾਣ।
ਕਿੱਦਾਂ ਰਿਹਾ ਤੁਹਾਡੇ ਇੱਥੇ ਜੀ? ਹਜੇ ਤੱਕ ਪਾਣੀ, ਕੋਈ ਸਰਕਾਰ ਦਾ ਨੁਮਾਇੰਦਾ ਆਇਆ ਕਿ ਨਹੀਂ ਤੁਹਾਡੇ ਕੋਲ?
ਨਹੀਂ, ਸਰਕਾਰ ਦਾ ਨੁਮਾਇੰਦਾ ਤਾਂ ਨਹੀਂ ਆਇਆ ਤੇ ਆਪ ਜਿਹੜੇ ਉਂਝ ਪਿੰਡਾਂ ਚੋਂ ਟਰਾਲੀਆਂ ਵਾਲੇ ਸੇਵਾ ਕਰਨ ਵਾਲੇ, ਲੰਗਰ, ਹੋਰ ਵੀ ਫੀਡ, ਕੋਈ ਇਹੋ ਜਿਹਾ ਆ ਰਹੇ ਆ ਤੇ ਸਰਕਾਰ ਦੇ ਤਾਂ ਨਹੀਂ ਕੋਈ ਬੰਦਾ ਪਹੁੰਚਿਆ ਜੀ।
ਕੋਈ ਲੋਕਲ ਐਮਐਲਏ, ਕੋਈ ਐਮਪੀ ਕੋਈ?
ਨਹੀਂ, ਕੋਈ ਨਹੀਂ ਆਇਆ।
ਕਿਸੇ ਨੇ ਸਾਰ ਨਹੀਂ ਲਈ ਤੁਹਾਡੀ?
ਰਾਜੋਕੀ ਮੰਡੀ ਆਇਆ ਵੈਸੇ ਭਗਵੰਤ ਮਾਨ ਉਸ ਦਿਨ, ਉਹ ਆ 2-3 ਦਿਨ ਹੋ ਗਏ ਨੇ, ਉੱਥੇ ਆਇਆ ਸੀ, ਕਹਿ ਕੂਹ ਤਾਂ ਗਿਆ ਹੈ ਵੀ ਭੇਜਾਂਗੇ ਜੋ ਵੀ ਹੋਈ ਠੀਕ।
ਤੇ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ ਇੱਥੇ?
ਫਸਲਾਂ ਦਾ ਹੋ ਗਿਆ, ਜਿਹੜੇ ਆ ਨੀਵੇਂ ਥਾਂ ਆ, ਪਾਣੀ ਤਾਂ ਸਾਰੀ ਫਸਲ 'ਚ ਖੜਾ ਹੈ ਤੇ ਫਸਲਾਂ ਡੁੱਬ ਗਈਆਂ ਇੱਕ ਤਰ੍ਹਾਂ ਤਾਂ ਜੀ। ਹਾਂ।